ਸ਼੍ਰੀ ਮੁਕਤਸਰ ਸਾਹਿਬ ਨਗਰ ਕੌਂਸਲ ਚੋਣਾਂ ਮਗਰੋਂ ਹੁਣ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਵੇਖਦੇ ਹੋਏ ਕਾਂਗਰਸੀ ਆਗੂਆਂ ਦੇ ਵਿੱਚ ਵਿਕਾਸ ਕੰਮਾਂ ਦਾ ਕ੍ਰੈਡਿਟ ਲੈਣ ਦੀ ਹੋਡ਼ ਮਚ ਗਈ ਹੈ। ਉੱਥੇ ਹੀ ਕਾਂਗਰਸੀ ਆਗੂਆਂ ਦੀ ਦਖਲਅੰਦਾਜ਼ੀ ਦੇ ਚੱਲਦਿਆਂ ਵਿਕਾਸ ਕੰਮ ਸ਼ੁਰੂ ਨਾ ਹੋ ਸਕਿਆ। ਇਸ ਮੌਕੇ ਮੌਜੂਦ ਕੌਂਸਲਰ ਮਨਜੀਤ ਕੌਰ ਪਾਸ਼ਾ ਦੇ ਪਤੀ ਸਾਬਕਾ ਐਮਸੀ ਪਰਮਿੰਦਰ ਪਾਸ਼ਾ ਨੇ ਸਾਬਕਾ ਵਿਧਾਇਕ ਕਰਨ ਕੌਰ ਬਰਾੜ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਬੀਬੀ ਬਰਾੜ ਖੁਦ ਇਸ ਦਾ ਕ੍ਰੈਡਿਟ ਲੈਣਾ ਚਾਹੁੰਦੇ ਹਨ, ਇਸ ਦੇ ਲਈ ਵਿਕਾਸ ਕੰਮ ਰੋਕਿਆ ਹੋਇਆ ਹੈ, ਪਰ ਉਹ ਗਲੀ ਦਾ ਕੰਮ ਸ਼ੁਰੂ ਕਰਵਾ ਕੇ ਹੀ ਰਹਿਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਕੌਂਸਲਰ ਹੁੰਦਿਆਂ ਉੱਨੀ ਲੱਖ ਅੱਸੀ ਹਜ਼ਾਰ ਰੁਪਏ ਦੇ ਵਾਰਡ ਨੰਬਰ ਪੰਦਰਾਂ ਦੀਆਂ ਵੱਖ-ਵੱਖ ਗਲੀਆਂ ਦਾ ਟੈਂਡਰ ਪਾਸ ਕਰਵਾਇਆ ਗਿਆ ਸੀ, ਪਰੰਤੂ ਕਾਂਗਰਸੀ ਵਾਰਡ ਦੇ ਵਿੱਚ ਆਪਣੀ ਹਾਰ ਤੋਂ ਬੁਰੀ ਤਰ੍ਹਾਂ ਬੌਖਲਾਏ ਹੋਏ ਸਨ ਅਤੇ ਹੁਣ ਵਿਕਾਸ ਕਾਰਜਾਂ ਨੂੰ ਰੋਕਣ ਲੱਗੇ ਨੇ। ਉਹਨਾਂ ਕਿਹਾ ਕਿ ਜੇਕਰ ਚਾਰ ਮਾਰਚ ਨੂੰ ਕੰਮ ਸ਼ੁਰੂ ਨਹੀਂ ਹੁੰਦਾ ਤਾਂ ਪੰਜ ਮਾਰਚ ਨੂੰ ਉਹ ਨਗਰ ਕੌਂਸਲ ਦਫ਼ਤਰ ਦੇ ਵਿੱਚ ਸਹਿਰਾ ਬੰਨ੍ਹ ਕੇ ਭੁੱਖ ਹੜਤਾਲ ਤੇ ਬੈਠ ਜਾਣਗੇ। ਇਸ ਮੌਕੇ ਪਾਸ਼ਾ ਨੇ ਕਿਹਾ ਕਿ ਵੋਟਰਾਂ ਨੇ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਜੋ ਦੁਬਾਰਾ ਵਿਸ਼ਵਾਸ ਜਤਾ ਕੇ ਉਹਨਾਂ ਨੂੰ ਨਗਰ ਕੌਂਸਲ ਚੋਣਾਂ ਦੇ ਵਿੱਚ ਜਿਤਾਇਆ ਹੈ, ਉਸ ਦਾ ਅਹਿਸਾਨ ਉਹ ਵਾਰਡ ਦਾ ਰੁਕਿਆ ਵਿਕਾਸ ਕੰਮ ਮੁਕੰਮਲ ਕਰਵਾ ਕੇ ਉਤਾਰਨਗੇ। ਵਾਰਡ ਦੇ ਵਿਕਾਸ ਕੰਮਾਂ ਵਿੱਚ ਰੁਕਾਵਟ ਨਹੀਂ ਆਉਣ ਦਿੱਤੀ ਜਾਵੇਗੀ।
ਤੇ ਇਸ ਵਾਰੀ ਮੇਰੀ ਧਰਮ ਪਤਨੀ ਮਨਜੀਤ ਕੌਰ ਪਾਸ਼ਾ ਨੂੰ ਮੇਰੇ ਵਾਰਡ ਵਾਸੀਆਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਔਰ ਕਾਂਗਰਸ ਸਰਕਾਰ ਤੋਂ ਇਹ ਜਿਹੜੀ ਹਾਰ ਹੈ ਔਰ ਸਾਡੀ ਜਿਹੜੀ ਜਿੱਤ ਹੈ, ਇਹ ਬਰਦਾਸ਼ਤ ਨਹੀਂ ਹੋ ਰਹੀ। ਅਸੀਂ ਮੈਂ ਪਿਛਲੇ ਸਮੇਂ ਦੌਰਾਨ ਜਦੋਂ ਮੈਂ ਐਮਸੀ ਸੀ ਤਾਂ ਮੈਂ ਵਾਰਡ ਦੀਆਂ ਗਲੀਆਂ ਵਾਸਤੇ ਉੱਨੀ ਲੱਖ ਅੱਸੀ ਹਜ਼ਾਰ ਦਾ ਟੈਂਡਰ ਪਾਸ ਕਰਵਾਇਆ ਸੀ, ਜਿਹਦੇ ਵਿੱਚ ਸਾਡੇ ਵਾਰਡ ਦੀਆਂ ਪੰਜ ਚਾਰ ਗਲੀਆਂ ਅਸੀਂ ਬਣਾਉਣੀਆਂ ਸੀ। ਉਹਦਾ ਵਰਕ ਆਰਡਰ ਵੀ ਇਲੈਕਸ਼ਨ ਤੋਂ ਪਹਿਲਾਂ ਕੱਟੇ ਜਾ ਚੁੱਕੇ ਸੀ ਔਰ ਉਧਰੋਂ ਇਲੈਕਸ਼ਨ ਦਾ ਐਲਾਨ ਹੋ ਗਿਆ। ਇਸ ਕਰਕੇ ਅਫਸਰ ਸਾਹਿਬਾਨਾਂ ਨੇ, ਜੇਈ ਸਾਹਿਬਾਨਾਂ ਨੇ ਮੈਨੂੰ ਕਿਹਾ ਕਿ ਪਾਸ਼ਾ ਜੀ ਪਾਸ਼ਾ ਜੀ ਇਲੈਕਸ਼ਨ ਅਨਾਉਂਸ ਹੋ ਗਿਆ ਤੇ ਇਹ ਕੰਮ ਜਿਹੜਾ ਇਲੈਕਸ਼ਨ ਤੋਂ ਬਾਅਦ ਚਾਲੂ ਕਰ ਦਿਆਂਗੇ। ਕੱਲ ਸਾਡੀ ਗੱਲਬਾਤ ਹੋ ਗਈ, ਅੱਜ ਉੱਥੇ ਠੇਕੇਦਾਰ ਨਾਲ ਵੀ ਗੱਲ ਹੋ ਗਈ। ਅੱਜ ਉਹਨਾਂ ਨੇ ਅੱਠ ਵਜੇ ਇੱਥੇ ਬੰਦੇ ਲਾਉਣੇ ਸੀ, ਕੰਮ ਸ਼ੁਰੂ ਕਰਨਾ ਸੀ ਤੇ ਅਸੀਂ ਜਿਹੜੇ ਮੌਜੂਦਾ ਐਮਸੀ ਹੈ ਮਨਜੀਤ ਕੌਰ ਪਾਸ਼ਾ, ਉਹਨਾਂ ਨੇ ਦਸ ਵਜੇ ਦਾ ਟਾਈਮ ਰੱਖਿਆ ਸੀ ਟੱਕ ਲਾ ਕੇ ਗਲੀ ਦਾ ਕੰਮ ਸ਼ੁਰੂ ਕਰਾਉਣ ਦਾ। ਪਰ ਮਤਲਬ ਕਿ ਮੈਨੂੰ ਹੁਣੇ ਠੇਕੇਦਾਰ ਦਾ ਫੋਨ ਆਇਆ, ਮੈਂ ਉਹਨਾਂ ਨੂੰ ਪੁੱਛਿਆ ਵੀ ਬੰਦੇ ਨਹੀਂ ਆਏ, ਤਾਂ ਉਹਨਾਂ ਨੇ ਕਿਹਾ ਕਿ ਭਾਈ ਬੀਬੀ ਕਰਨ ਕੌਰ ਬਰਾੜ ਨੇ ਇਹ ਜਿਹੜਾ ਕੰਮ ਆ ਉਹ ਰੋਕਤਾ ਵੀ ਜਿੰਨਾ ਚਿਰ ਮੈਂ ਨਾ ਕਵਾਂ ਓਨਾ ਚਿਰ ਗਲੀ ਦਾ ਕੰਮ ਨਹੀਂ ਸ਼ੁਰੂ ਹੋਣਾ। ਪਰ ਅਸੀਂ ਸਾਡੇ ਵਾਰਡ ਦੇ ਲੋਕਾਂ ਨੇ ਸਾਡੇ ਦੇ ਉੱਤੇ ਵਿਸ਼ਵਾਸ ਕਰਕੇ ਸਾਨੂੰ ਵੋਟਾਂ ਪਾ ਕੇ ਜਿਤਾਇਆ, ਸਾਨੂੰ ਐਮਸੀ ਬਣਾਇਆ। ਅਸੀਂ ਆਪਦੇ ਵਾਰਡ ਦੇ ਲੋਕਾਂ ਦੇ ਹੱਕਾਂ ਖਾਤਰ ਹਮੇਸ਼ਾ ਲੜਦੇ ਰਹੇ ਹਾਂ ਔਰ ਲੜਦੇ ਰਵਾਂਗੇ। ਅਸੀਂ ਆਪਦੇ ਦਿੱਤੇ ਹੋਏ ਪ੍ਰੋਗਰਾਮ ਅਨੁਸਾਰ ਅੱਜ ਟੱਕ ਲਾ ਕੇ ਗਲੀ ਦਾ ਕੰਮ ਸ਼ੁਰੂ ਕਰਵਾ ਕਰਾਉਣ ਦੀ ਕਵਾਇਦ ਜਿਹੜੀ ਚਾਲੂ ਕਰਤੀ ਹੈ।
ਵੇਖੋ, ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ। ਚਾਰ ਸਾਲ ਹੋ ਗਏ, ਕਿਸੇ ਨੇ ਪੁੱਛ ਨਹੀਂ ਕੀਤੀ ਇੱਥੇ, ਨਾ ਹੀ ਮੂੰਹ ਵਿਖਾਇਆ, ਨਾ ਹੀ ਤੇ ਕਿਸੇ ਦੀ ਸੁਣਾਈ ਕੀਤੀ। ਜੇ ਅਸੀਂ ਅੱਜ ਕਿੰਨਾ ਕੰਮ ਕਰਾਉਣ ਲੱਗੇ ਆ, ਐਮ ਸੀ ਦਾ ਮ- ਪਿੱਛਾ ਕੀਤਾ ਸੀ, ਇਹਨਾਂ ਨੇ ਜਿਤਾਇਆ ਸੀ ਤੇ ਜਿਤਾਇਆ ਤਾਂ ਅਸੀਂ ਕੰਮ ਲੈਵਾਂਗੇ। ਸਾਡੀ ਗਲੀ ਦਾ ਕੰਮ ਮਨਜ਼ੂਰ ਹੋਇਆ, ਸਾਰਾ ਕੁਝ ਕੰਮ ਕੰਪਲੀਟ ਹੈ, ਤੇ ਦੂਜੀ ਪਾਰਟੀ ਦਾ ਰੁਕਣ ਦਾ ਕੀ ਮਤਲਬ ਹੈ? ਦੂਜੀ ਪਾਰਟੀ ਦਾ ਮਤਲਬ, ਜੇ ਸਾਡਾ ਕੋਈ ਕੰਮ ਕਰਦੀ ਅੱਜ ਤੱਕ ਤਾਂ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਦੀ ਸਰਕਾਰ ਸੀ, ਕਿਉਂ ਨਹੀਂ ਕੀਤਾ?
ਜਿਹੜੇ ਸਾਡੀ ਗਲੀ ਦੇ ਵਿੱਚ ਰੋਕਣ ਵਾਲੇ ਬੰਦੇ ਆ, ਸਾਡੇ ਵਿਰੋਧੀ ਪਾਰਟੀ, ਉਹ ਸਾਨੂੰ ਰੋਕਦੇ ਕਿ ਕਿਹੜੀ ਗੱਲ ਤੋਂ ਰੋਕਦੇ? ਵੀ ਜੇ ਇਹ ਤੋਂ ਪਹਿਲਾਂ ਨਹੀਂ ਬਣਾ ਸਕਦੀ ਗਲੀ, ਅੱਜ ਅਸੀਂ ਗਲੀ ਬਣਾਉਣ ਲੱਗੇ ਆ ਤੇ ਸਾਡੀ ਗਲੀ ਦੇ ਵਿੱਚ ਕਿਉਂ ਸਾਨੂੰ ਮ, ਰੋਕਦੇ ਆ? ਇਹ ਅਸੀਂ ਗਲੀ ਬਣ ਕੇ ਰਹੂਗੀ। ਜਿੱਥੇ ਸਾਡਾ ਐਮਐਲਏ ਖੜੂਗਾ, ਧਰਨਾ ਵੀ ਲਾਵਾਂਗੇ, ਮਗਰ ਵੀ ਜਾਵਾਂਗੇ, ਜਿੱਥੇ ਅਸੀਂ ਵੀ ਭੁੱਖ ਹੜਤਾਲ ਤੇ ਬਰਾਬਰ ਬੈਠਾਂਗੇ।
ਸਾਡੇ ਕੋਲੇ ਤਾਂ ਇਹੋ ਜਿਹੀ ਕੋਈ ਗੱਲ ਆਈ ਨਹੀਂ, ਨਾ ਹੀ ਉਹਨਾਂ ਨੇ ਕੋਈ ਦਫ਼ਤਰ ਆ ਕੇ ਮੈਨੂੰ ਦੱਸਿਆ।
ਤਾਂ ਕਿਉਂਕਿ ਟੈਂਡਰ ਜਿਹੜਾ ਪਹਿਲਾਂ ਦਾ ਹੋਇਆ ਹੋਇਆ ਜੀ।
ਮੇਰੇ ਧਿਆਨ ਹਾਂ, ਟੈਂਡਰ ਇਲੈਕਸ਼ਨਾਂ ਤੋਂ ਪਹਿਲਾਂ ਦੇ ਹੋਏ ਵੇ।
ਚਾਰ ਤਰੀਕ।
ਦਫ਼ਤਰ ਆ ਕੇ ਗੱਲ ਕਰਨ ਸਾਡੇ ਨਾਲ, ਇਹੋ ਜਿਹੀ ਸਾਨੂੰ ਨਾ ਤਾਂ ਉਹਨਾਂ ਨੇ ਗੱਲ ਦਫ਼ਤਰ ਆ ਕੇ ਕਿਹਾ ਵੀ ਮੇਰੇ ਕੰਮ ਸ਼ੁਰੂ ਕਰਾਓ, ਅਤੇ ਬਾਹਰ ਕੋਈ ਗੱਲ ਕਰੀ ਜਾਂਦੇ ਤਾਂ ਉਹਦੇ ਬਾਰੇ ਸਾਡੇ ਕੋਲੇ ਪਹਿਲਾਂ ਮਾਲੀ ਸੀਗਾ ਇੱਕ, ਉਹਦੀ ਡੈਥ ਹੋ ਗਈ ਆ। ਹੁਣ ਅਸੀਂ ਕੱਲ੍ਹ ਦੁਬਾਰਾ ਐਸਟੀਮੇਟ ਪਾਸ ਕਰਾਇਆ ਮਾਲੀ ਰੱਖਣ ਦਾ, ਅਤੇ ਸੈਕਿੰਡਲੀ ਉਹ ਅੰਮ੍ਰਿਤ ਦੇ ਵਿੱਚ ਸਕੀਮ 'ਚ ਹੈਗੇ ਆ, ਉਹਨਾਂ ਦਾ ਜਿਹੜਾ ਡੀ ਪੀ ਆਰ ਤਿਆਰ ਕੀਤੀ ਜਾ ਰਹੀ ਹੈ ਸੈਂਟਰ ਗੌਰਮੈਂਟ ਵੱਲੋਂ। ਸਾਫ਼ ਸਫਾਈ ਤਾਂ ਅਸੀਂ ਸਮੇਂ-ਸਮੇਂ 'ਤੇ ਕਰਾ ਰਹੇ ਹਾਂ। ਉਹਦੀ ਗੇਟ ਦੀ ਅਸੀਂ ਰਿਪੇਅਰ ਵੀ ਕਰਾਤੀ ਸੀ, ਉਹ ਦੁਬਾਰਾ ਫਿਰ ਤੋੜਤਾ, ਹੁਣ ਅਸੀਂ ਫਿਰ ਦੁਬਾਰਾ ਰਿਪੇਅਰ ਕਰਾ ਦਿੰਦੇ ਹਾਂ।
ਤੇ ਫਿਰ ਖੋਲ੍ਹਿਆ ਕਿਉਂ ਨਹੀਂ ਜਾ ਰਿਹਾ? ਕੀ ਕਾਰਨ?
ਨਹੀਂ, ਖੋਲ੍ਹਦੇ ਵੀ ਹੁੰਦੇ ਹਾਂ ਟਾਈਮ 'ਤੇ ਅਸੀਂ, ਪਰ ਸਾਡਾ ਕੋਈ ਟਾਈਮ ਨਹੀਂ ਇਸ ਟਾਈਮ ਉਹਦਾ।
ਕਿੰਨੇ ਤੋਂ ਕਿੰਨੇ ਵਜੇ ਟਾਈਮਿੰਗ ਜਿਹੜਾ ਖੁੱਲ੍ਹਿਆ ਹੁੰਦਾ? ਲਾਸਟ ਟਾਈਮ ਕਦੋਂ?
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.